ਬਾਦਲ ਸਾਹਿਬ, ਕਾਹਨੂੰ ਇੰਨੀ ਟੈਨਸ਼ਨ ਲਈ ਹੈ?
ਬਸ ਪੁੱਛ ਨਾ ਯਾਰ, ਟੈਨਸ਼ਨ ਤਾਂ ਮਾਲ ਖਾ ਕੇ ਵੀ ਨਹੀਂ ਲਹਿੰਦੀ ਪਈ।
ਸਾਰਿਆਂ ਸਾਹਮਣੇ ਨਹੀਂ ਦੱਸਣਾ ਹੁੰਦਾ ਇਹ ਸਭ।
ਉਹ ਬਾਦਲ ਸਾਹਿਬ ਨੂੰ ਸਾਲਾ ਸਾਹਿਬ ਦੀ ਟੈਨਸ਼ਨ ਹੈ ਯਾਰ।
ਹਾਂ ਵੀ ਕਾਂਗਰਸੀਓ, ਕੀ ਡੀਲ ਹੋਈ ਸੀ ਆਪਣੇ ਚ?
ਕੱਲੀ ਕੱਲੀ ਡੀਲ ਮੂੰਹ ਜ਼ਬਾਨੀ ਯਾਦ ਹੈ। ਪਹਿਲੀ ਗੱਲ ਇਹ ਤੀ, ਜੇ ਅਕਾਲੀਆਂ ਦੀ ਸਰਕਾਰ ਹੋਈ ਸਾਡੇ ਕਿਸੇ ਬੰਦੇ ਨੂੰ ਹੱਥ ਨਹੀਂ ਪੈਣਾ ਚਾਹੀਦਾ, ਕਾਂਗਰਸ ਦੀ ਸਰਕਾਰ ਹੋਈ ਅਸੀਂ ਤੁਹਾਡੇ ਕਿਸੇ ਬੰਦੇ ਨੂੰ ਹੱਥ ਨਹੀਂ ਪਾਉਂਦੇ। ਕਾਂਡ ਜਿੰਨਾ ਮਰਜ਼ੀ ਵੱਡਾ ਕਰ ਦੋ, ਪਰ ਇੱਕ ਦੂਜੇ ਨੂੰ ਕੱਖ ਨਹੀਂ ਕਹਿਣਾ ਵੀਰ।
ਦੋਨੇ ਪਾਰਟੀਆਂ ਮਿਲ ਵੰਡ ਕੇ ਸਰਕਾਰ ਚਲਾਉਂਦੀਆਂ ਸੀ, ਕਦੇ ਅਸੀਂ ਕਦੇ ਤੁਸੀਂ।
ਗਾਲਾਂ ਵੀ ਇੱਕ ਦੂਜੇ ਨੂੰ ਫੁੱਲ ਹੀ ਕੱਢਣੀਆਂ, ਐਨੇ ਨਾਲ ਲੋਕਾਂ ਨੂੰ ਵੀ ਨਹੀਂ ਸ਼ੱਕ ਹੁੰਦਾ ਸੀ। ਓਏ ਹੋਏ ਹੋਏ, ਬੜੇ ਨਜ਼ਾਰੇ ਆਉਂਦੇ ਸੀ ਉਦੋਂ।
ਕੰਟਰੋਲ ਬਾਦਲ ਸਾਹਿਬ, ਕੰਟਰੋਲ। ਮੁੱਦੇ ਦੀ ਗੱਲ ਕਰੋ।
ਓਕੇ। ਯਾਰ, ਇਹ ਆਮ ਆਦਮੀ ਪਾਰਟੀ ਵਾਲੇ ਇਹ ਪੁਰਾਣੇ ਘੁਟਾਲੇ ਵੀ ਬਾਹਰ ਕੱਢੀ ਲਿਆਉਂਦੇ ਆ। ਸੁਣਿਆ ਤੇਰੀ ਵੀ ਛੇ ਮਹੀਨੇ ਵਾਲੀ ਸਰਕਾਰ ਦੀ ਜਾਂਚ ਹੋਣ ਲੱਗੀ ਆ।
ਡਰਾ ਨਾ ਵੀਰ, ਮੈਨੂੰ ਤਾਂ ਲੱਗਦਾ ਇਹ ਅੰਦਰ ਖਾਤੇ ਜਾਂਚ ਪਹਿਲਾਂ ਹੀ ਸ਼ੁਰੂ ਕਰੀ ਬੈਠੇ।
ਚਲੋ, ਇਹਦਾ ਵੀ ਪੱਤਾ ਕੱਟਿਆ ਗਿਆ।
ਕਿਆ ਕਹਿੰਦਾ ਵੀਰ?
ਕੁਛ ਨਹੀਂ, ਕੁਛ ਨਹੀਂ, ਮੈਂ ਤਾਂ ਸੀਪ ਦੀ ਗੱਲ ਕਰਦਾ ਸੀ।
ਸੀਪ ਤਾਂ ਤੇਰੀ ਵੀ ਲੱਗਣ ਵਾਲੀ ਆ ਰਾਜੇ।
ਕੰਟਰੋਲ ਕਰੋ ਬਾਦਲ ਸਾਹਿਬ, ਇਹ ਆਪਸ ਵਿੱਚ ਲੜਨ ਦਾ ਟਾਈਮ ਨਹੀਂ। ਹੁਣ ਤਾਂ ਇਹ ਸੋਚੋ ਆਮ ਆਦਮੀ ਪਾਰਟੀ ਨੂੰ ਬਦਨਾਮ ਕਿਵੇਂ ਕਰੀਏ।
ਕਿਆ ਗੱਲ ਕਰਦੀ ਭਰਜਾਈ, ਲੋਕਾਂ ਦੇ ਕੰਮ ਹੀ ਇੰਨੇ ਹੋ ਰਹੇ ਨੇ, ਬਦਨਾਮ ਕਰਨਾ ਤਾਂ ਹੁਣ ਬਹੁਤ ਔਖਾ ਹੈ। ਹੁਣ ਤਾਂ ਆਨਲਾਈਨ ਪੇਜਾਂ ਤੇ ਵੀ ਬੜਾ ਝੂਠ ਫੈਲਾ ਕੇ ਦੇਖ ਲਿਆ, ਤੁਹਾਡੇ ਚੋਂ ਕੋਈ ਕੁਝ ਕਰ ਸਕਦਾ ਤਾਂ ਦੱਸੋ।
ਮੈਂ ਤਾਂ ਹੁਣ ਕੱਲੀਆਂ ਕਰਾਲਾਂ ਹੀ ਕੱਢ ਸਕਦਾ।
ਮੈਂ ਤਾਂ ਉਹ ਵੀ ਨਹੀਂ ਕੱਢ ਸਕਦਾ।
ਕਿਆ ਗੱਲ ਕਰਤੀ।